ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਹੈਗੀ ਉਹਨਾਂ ਵਾਸਤੇ ਜਿਹੜੇ ਨਵੇਂ ਜਿਹੜੇ ਇਟਲੀ ਆਉਣ ਦੇ ਚਾਹਵਾਨ ਨੇ। ਤੁਸੀਂ ਕੋਈ ਨਾ ਕੋਈ ਗੁਣ ਜ਼ਰੂਰ ਲੈ ਕੇ ਆਇਓ ਜੇ ਤੁਹਾਡੇ 'ਚ ਕੋਈ ਗੁਣ ਹੈਗਾ। ਕਿਸੇ ਨੂੰ ਬਿਜਲੀ ਪਲੰਬਰ ਦਾ ਕੰਮ ਆਉਂਦਾ, ਕੋਈ ਗੱਡੀਆਂ ਦੀ ਡੈਂਟਿੰਗ ਪੇਂਟਿੰਗ ਦਾ, ਇੰਜਣਾਂ ਦਾ ਕੰਮ ਆਉਂਦਾ ਕਿਸੇ ਨੂੰ, ਮੇਰੇ ਵੀਰ ਨੂੰ ਆਪ ਕੰਧਾਂ ਦਾ ਪਲਾਸਟਰ ਹੋ ਗਿਆ, ਡਾਊਨ ਸੀਲਿੰਗ ਹੋ ਗਈ, ਹੈ ਨਾ, ਜਿੰਨੇ ਵੀ ਕੰਮ ਨੇ, ਟਾਇਰਾਂ ਦਾ ਕੰਮ ਹੋ ਗਿਆ ਅਤੇ ਸਟਿੱਕਰਾਂ ਦਾ ਕੰਮ ਹੋ ਗਿਆ, ਹੈ ਨਾ, ਕੋਈ ਵੀ ਤੁਹਾਡੇ 'ਚ ਜੇ ਕੋਈ ਗੁਣ ਹੈ, ਤੁਸੀਂ ਗੁਣ ਲੈ ਕੇ ਆਉਂਗੇ, ਵੈਲਡਿੰਗ ਦਾ ਹੋ ਗਿਆ, ਹੈ ਨਾ, ਕੋਈ ਵੀ ਆ, ਟਾਕੀਆਂ ਦਰਵਾਜ਼ੇ ਬਣਾਉਣੇ ਨੇ, ਲੱਕੜ ਦਾ ਕੰਮ ਹੋ ਗਿਆ, ਜੇ ਤੁਸੀਂ ਕੋਈ ਵੀ ਗੁਣ ਲੈ ਕੇ ਆਉਂਦੇ ਹੋ, ਤੁਹਾਡੀ ਸਾਂਭਣ ਦੀ ਜ਼ਿੰਮੇਵਾਰੀ ਮੇਰੀ ਹੈ। ਡਾਕੂਮੈਂਟਾਂ ਦੀ ਗੱਲ ਮਾਲਕ ਨਾਲ ਕਰਕੇ ਆਇਓ। ਅੱਗੇ ਜਿਹੜਾ ਤੁਸੀਂ ਕੰਮ ਕਰਨਾ, ਤੁਸੀਂ ਸਾਲ ਦੇ ਵਿੱਚ ਵਿੱਚ ਆਪਣਾ ਮੁੱਲ ਦਾ ਘਰ ਲੈ ਸਕਦੇ ਆ, ਕਿਰਾਏ ਦਾ ਘਰ ਲੈ ਸਕਦੇ ਆ, ਲਾਇਸੈਂਸ ਤੁਹਾਡਾ ਚੇਂਜ ਕਰਾ ਦਾਂਗੇ ਇੰਡੀਆ ਵਾਲਾ, ਇੱਕ ਸਾਲ ਤੁਸੀਂ ਚਲਾ ਸਕਦੇ ਆ। ਅਤੇ ਹੋਰ ਵੀ ਜਿੰਨੀ ਹੈਲਪ ਹੋ ਸਕਦੀ ਹੈ ਤੁਹਾਡੀ ਮੈਂ ਕਰੂੰਗਾ ਤੁਹਾਨੂੰ। ਜੇ ਤੁਸੀਂ ਮੇਰੇ ਨਾਲ ਕੰਮ ਕਰਨਾ, ਆਪਾਂ ਪਾਰਟਨਰਸ਼ਿਪ 'ਚ ਵੀ ਕੰਮ ਕਰ ਲਾਂਗੇ, ਆਪਾਂ ਪਾਰਟਨਰ ਬਣਾ ਲਾਂਗੇ। ਦਿੱਤੇ ਆਪਣੇ ਖੁੱਲ੍ਹੇ ਨੇ, ਹੋਰ ਦਿੱਤੇ ਖੋਲ੍ਹ ਲਾਂਗੇ ਨਵੇਂ, ਕੋਈ ਮਸਲਾ ਨਹੀਂ ਹੈਗਾ। ਅਤੇ ਜ਼ਰੂਰ ਕੋਈ ਨਾ ਕੋਈ ਮੇਰਾ ਵੀਰ ਗੁਣ ਜ਼ਰੂਰ ਲੈ ਕੇ ਆਇਓ ਜੇ ਤੁਸੀਂ ਇਟਲੀ ਆਉਣਾ ਚਾਹੁੰਦੇ ਹੋ। ਅੱਜ ਦੇ ਦਿਨ 'ਚ ਬੈਸਟ ਹੈ, ਜੇ ਤੁਸੀਂ ਕੋਈ ਗੁਣ ਲੈ ਕੇ ਇਟਲੀ ਆ ਗਏ ਤਾਂ ਤੁਹਾਡੀਆਂ ਸਾਰੀ ਉਮਰ ਦੀਆਂ ਰੋਟੀਆਂ, ਤੁਹਾਡੀ ਫੈਮਿਲੀ ਵੀ ਸੈੱਟ ਹੋ ਜੂ, ਸਾਰਾ ਕੁਝ ਸੈੱਟ ਹੋ ਜੂਗਾ ਜੇ ਤੁਹਾਡੇ 'ਚ ਕੋਈ ਗੁਣ ਹੈ। ਜੇ ਤੁਹਾਡੇ ਕੋਈ ਗੁਣ ਨਹੀਂ ਹੈਗਾ ਤਾਂ ਉਹ ਤਾਂ ਇੱਥੇ ਵੀ ਰੁਲਦੇ ਫਿਰਦੇ ਹੀ ਆ, ਸਹੀ ਹੈ। ਅਤੇ ਤੁਸੀਂ ਵੀ ਉਹਨਾਂ ਵਾਂਗ ਰੁਲ ਲਿਓ, ਕੋਈ ਚੱਕਰ ਨਹੀਂ ਹੈਗਾ। ਜੇ ਗੋਹਾ ਚੱਕਣਾ ਆ ਕੇ, ਉਹ ਤਾਂ ਫਿਰ ਗਿਆ ਹੀ ਨਹੀਂ ਹੈਗਾ ਕਿਧਰੇ। ਜੇ ਤੁਹਾਡੇ 'ਚ ਕੋਈ ਗੁਣ ਹੋਊਗਾ ਤਾਂ ਵਧੀਆ ਗੱਲ ਆ। ਪੁਰਾਣੇ ਲੋਕ ਵੀ ਪਛਤਾ ਰਹੇ ਹੁਣ, ਉਹਨਾਂ ਕੋਲ ਟਾਈਮ ਨਹੀਂ ਹੈਗਾ ਸਿੱਖ ਕੇ ਆਉਣ ਦਾ ਵੀ ਉਹਨਾਂ 'ਚ ਕੋਈ ਗੁਣ ਹੋਵੇ। ਫਿਰ ਮੁੜ ਕੇ ਟਾਈਮ ਬੰਦਾ ਫਸ ਗਿਆ। ਅਤੇ ਬੋਲੀ ਜ਼ਰੂਰ ਜੇ ਜਿੰਨੀ ਹੋ ਸਕਦੀ ਹੈ, ਔਨਲਾਈਨ ਸਾਰਾ ਕੁਛ ਹੈਗਾ, YouTube 'ਤੇ ਹੈਗਾ, ਜ਼ਰੂਰ ਸਿੱਖ ਕੇ ਆਓ, ਸਹੀ ਆ। ਬੋਲੀ ਜਿੰਨੀ ਕੁ ਆਉਂਦੀ ਆ, ਹਾਏ ਹੈਲੋ ਜੋਗੀ। ਅੱਗੇ ਜੇ ਤੁਹਾਡੇ ਕੋਈ ਗੁਣ ਹੈਗਾ, ਤੁਹਾਨੂੰ ਮੈਂ ਜ਼ਰੂਰ ਸਾਂਭੂਗਾ, ਤੁਹਾਡੀ ਸਪੋਰਟ ਕਰੂੰ, ਤੁਹਾਨੂੰ ਕੰਮ ਖੋਲ੍ਹ ਕੇ ਦਊਂਗਾ, ਆਪਣਾ ਆਪ ਕੰਮ ਕਰਿਓ। ਸਾਲ ਮਹੀਨੇ ਦਾ ਤੁਸੀਂ ਤਿੰਨ ਲੱਖ ਰੁਪਈਆ ਛੱਡਦੇ ਨਹੀਂ ਹੈਗੇ ਕਿਧਰੇ ਵੀ।